ਹਾਂ ਜੀ ਬੜੀ ਕੀ ਗੱਲਬਾਤ ਹੋਈ ਸਾਰੀ ਕੱਲ 5 8 2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਹੈ ਲਾ ਕੇ ਤੇ ਅਹੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ ਜਦ ਅਹੀਂ ਕੋਈ 5 5:30 ਵਜੇ ਘਰ ਆਏ ਆ ਤੇ ਬਾਈਕ ਨਹੀਂ ਫਿਰ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇਦੇ ਆ ਫਿਰ ਆਪਾਂ ਕੈਮਰੇ ਚੈੱਕ ਕੀਤੇ ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਨੇ ਫਿਰ ਇੱਕ ਬੰਦਾ ਆ ਗਏ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ ਕੇ ਤੇ ਉਹ ਉੱਥੋਂ ਚਲਾ ਗਿਆ ਇਕਦਮ ਮੋਮਲ ਘਟੇ ਦੇ ਤੇ ਅਧਿਸ਼ਕ ਹੁਕਮ ਹਾਂਜੀ ਤੇ ਉਹਨਾਂ ਦੀ ਅੱਗੇ ਮੋਮਲ ਘਟੇ ਲਾ ਨਹੀਂ ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ ਪਰ ਜਦੋਂ ਗਿਆ ਉਹਨੇ ਆਪਣਾ ਮੂੰਹ ਟੱਕ ਲਿਆ ਨਹੀਂ ਇੱਕੋ ਮਰਦ ਸੀ ਬੈਠੇ ਨਹੀਂ ਕੱਲਾ ਬੰਦਾ ਗਿਆ ਵਾ ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚੱਲ ਗਏ ਜਿਹੜੇ ਰੰਗ ਦਾ ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ ਏ ਵੀ 06 ਜੈ 9352 ਪੁਲਿਸ ਬੋਲ ਗਈ ਕਿ ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲਾ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਅਨੁਪਾਰਨ ਕੀਤਾ ਤਾਂ ਐਪਲੀਕੇਸ਼ਨ ਉੱਤੇ ਦਿੱਤੀ ਇਹੜੇ ਨੇ ਸ਼ੰਕਰਨਗਰ ਗਰਦਾਪੁਰ ਸਾਹਮਣੇ ਨਾਇਰਾ ਪٹرول ਪੰਪ ਟਿਬੜੀ ਰੋਡ ਗਰਦਾਪੁਰ ਦੀ ਮੰਗ ਕਰ ਰਹੇ ਅਸੀਂ ਇਹ ਮੰਗ ਕਰਨੇ ਆਂ ਕਿ ਪੰਜਾਬ ਦੇ ਵਿੱਚ ਜਿੱਦਾਂ ਲਾਈਨ ਸਥਿਤੀ ਹੈ ਤੇ ਬੜੀ ਮਾੜੀ ਹੈ ਹਾਲਾਤ ਨੇ ਤੇ ਇੱਕੋ ਡਰਾਈਵਰ ਦੀ ਨੇ ਕਿੰਨਾ ਕੇ ਬੰਦਾ ਵਿਚਾਰਾ ਗਰੀਬ ਬੰਦਾ ਵਾ ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ